ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣਾ ਪਹਿਲਾ ਬਲੌਗ ਸਟਾਰਟ ਹੋਣ ਲੱਗਿਆ ਹੈਗਾ ਤੇ ਅੱਜ ਆਪਾਂ ਟੂਰ ਕੱਢਾਂਗੇ, ਕਿਤੇ ਆਪਾਂ ਮੱਥਾ ਟੇਕ ਕੇ ਆਵਾਂਗੇ, ਕਿਤੇ ਜਾਵਾਂਗੇ ਘਰੋਂ। ਫਿਲਹਾਲ ਆਪਾਂ ਨਿਕਲਦੇ ਹਾਂ ਕਿ ਆਪਾਂ ਖੇਤ ਜਾਵਾਂਗੇ ਤੇ ਨਾਲ ਆਪਣੇ ਯਾਰ ਦੋਸਤ ਮਿੱਤਰ ਇਕੱਠੇ ਹੋ ਗਏ ਤੇ ਮੁਲਾਜ਼ਮ ਨੇ ਭਾਈ ਨਾਲ ਸੇਵਕ ਪੀ ਵੀ ਕੱਤੀ ਤੇ ਦੂਜੇ ਪਾਸੇ ਆਪਣਾ ਤੂਤਾ ਬਾਈ, ਇਹ ਵੀ ਮੁਲਾਜ਼ਮ ਹੈ ਬਾਈ ਮੁੰਡਿਓ। ਤੇ ਪਹਿਲਾਂ ਕਿੱਥੋਂ ਆਪਣਾ ਬਾਈ?
ਆਪਾਂ ਚੱਲਦੇ ਆ ਬਾਈ ਖੇਤ ਆਪਣੇ।
ਖੇਤ
ਹਾਂ,
ਖੇਤ ਚੱਲਾਂਗੇ,
ਤੇ ਖੇਤ ਬਣਾਉਣਾ ਚਾਹ ਚੂ ਉਸੇ ਗੁੜ ਵਾਲੀ, ਫਿਰ ਦੇਖਦੇ ਆ ਪਲਾਨ ਬਣਦਾ ਕੀ ਹੈਗਾ।
ਫਿਰ ਕਰਦੇ ਆ ਕੰਮ ਕਰ ਕੇ।
ਲਓ ਵੀ ਮਿੱਤਰੋ, ਚੱਲ ਪਿਆ ਆਪਾਂ ਖੇਤ ਨੂੰ, ਚਾਲੇ ਪਾ ਤੇ ਮਾਰਸ਼ਲ ਦਾ ਸਪੀਕਰ ਵੀ ਰੱਖ ਲਿਆ ਨਾਲ, ਪੂਰੀ ਘੈਂਟ, ਮਤਲਬ ਪੂਰੀ ਗੁੱਡ ਕੁਆਲਿਟੀ ਹੈ। ਨਹੀਂ ਆਪਾਂ ਤੁਹਾਨੂੰ ਸੁਣਾ ਵੀ ਨਹੀਂ ਵੀ ਕਾਪੀਰਾਈਟ ਦਾ ਕਲੇਮ ਤੁਹਾਨੂੰ ਪਤਾ ਹੀ ਆਈ ਜਾਂਦਾ ਨਾ। ਤੇ ਤੁਸੀਂ ਮਰੂਤੀ ਵੀ ਦੇਖ ਸਕਦੇ ਹੋਗੇ ਨਾ, ਪੂਰੀ ਇੱਕ ਨੰਬਰ ਹੈਗੀ ਬਾਈ। ਕਿਵੇਂ ਸਾਂਭ ਕੇ ਰੱਖੀ ਹੋਈ ਹੈ ਮੈਨੂੰ ਇਹ ਦੱਸ ਪਹਿਲਾਂ।
ਬਿਲਕੁਲ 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 ਬਾਈ, ਬਾਈ ਸਾਂਭ ਕੇ ਰੱਖੀ ਹੋਈ ਆ, ਦੋ ਹਜ਼ਾਰ ਪੰਜ ਮਾਡਲ ਆ, ਠੀਕ ਆ, ਵੇਚੀ ਨਹੀਂ ਹੈਗੀ, ਲਾਏ ਲੂਏ ਪਾ ਕੇ ਐਨ ਪੂਰੀ ਘੈਂਟ ਰੱਖੀ ਹੋਈ ਆ ਖੇਤ ਗੇੜਾ ਮਾਰਨ ਵਾਸਤੇ, ਠੀਕ ਆ
ਹਾਂ, ਜਿਵੇਂ ਇੱਕ ਸ਼ੌਂਕੀ ਸ਼ੌਂਕੀ ਬੰਦਾ ਨਾ, ਸ਼ੌਂਕੀ ਬੰਦਾ ਹੁੰਦਾ ਹੈਗਾ, ਸ਼ੌਂਕੀ ਬੰਦੇ ਦੀ ਪਛਾਣ ਇੱਥੋਂ ਆਉਂਦੀ ਹੈ। ਦੇਖੋ ਵੀ ਹੁਣ ਮੈਂ ਖੇਤੋਂ ਖੇਤ ਬਣੀ ਆਪਣੀ ਗੱਡੀ ਮੋੜ ਲਈ ਤੇ ਇਹ ਬਸ ਖੇਤ ਖਾਤਰ ਰੱਖੀ ਹੋਈ ਹੈ ਗੱਡੀ, ਖੇਤੋਂ ਘਰੇ, ਘਰੋਂ ਜਾਂ ਫਿਰ ਜਿੰਮ ਵਗੈਰਾ। ਤੇ ਇਹ ਮਤਲਬ ਪੂਰੀ ਸ਼ਾਹੀ ਗੱਡੀ, ਐ ਨਹੀਂਗਾ ਮਤਲਬ ਕੋਈ ਸਕ੍ਰੈਚ ਵਗੈਰਾ ਕੁਝ ਵੀ ਹੈ ਨਾ। ਦੇਖੋ ਰਬਿੰਗ ਰੂਬਿੰਗ ਪੂਰੀ ਓਕੇ, ਬਾਹਰ ਲਾਏ ਲੋਏ ਪੂਰੇ ਤਕੜਾ ਕੰਮ ਕੀਤਾ ਹੋਇਆ, ਕੋਈ ਕੱਚੀ ਗੱਲ ਨਹੀਂ ਹੈਗੀ। ਕਿਉਂ ਸੇਵਕ ਬਾਈ?
ਬਾਈ, ਬਿਲਕੁਲ ਸੈਂਟਰ ਲੌਕ ਆ, ਸਾਰੀਆਂ ਇਹਦੇ 'ਚ ਸਹੂਲਤਾਂ ਨੇਗੀਆਂ।
ਚੱਕ ਲਿਆ ਮਿੱਤਰੋ ਸਮਾਨ ਸਮੂਨ ਆਪਣੇ ਸਾਰਾ ਤਾਮਾ ਜਾਮਾ ਤੇ ਮੋਟਰ ਤੇ ਲਾਉਣੇ ਹੁਣ ਮਹਿਫਲ ਆਪਾਂ, ਤੇ ਗੁੜ ਵਾਲੀ ਚਾਹ ਚੂ ਬਣਾ ਕੇ ਪੂਰਾ ਘੈਂਟ, ਮਤਲਬ ਕੈੜੇ ਜਿਹੇ ਹੋ ਕੇ ਫਿਰ ਕੈੜੇ ਯਾਰ ਫਿਰ ਰੰਗਾਂ 'ਚ ਹੀ ਬੋਲਾਂਗੇ। ਆ ਮੂਹਰੇ ਜਾਂਦੇ ਨੇ ਮੁੰਡੇ ਆਪਣੇ। ਕਿਉਂ ਕਿਵੇਂ ਲੱਗਦਾ ਮਾਹੌਲ? ਇੱਕ ਨੰਬਰ 'ਚ ਹੈ। ਆ ਰੱਖਦਾ ਯਾਰ, ਕਰਦਾ ਮੈਂ ਓਕੇ ਕੰਮ ਆ ਲਾਲਾ ਸਾਫ ਸੂਫ ਕਰਕੇ ਕਰਦਾ।
ਆਹੋ ਕੰਮ
ਹੁਣ ਚਾਹ ਦੇ ਲਈ ਬਾਲਣ ਇਕੱਠਾ ਕਰਦੇ ਆ ਮਿੱਤਰੋ। ਬਾਲਣ ਇਕੱਠਾ ਕਰਾਂਗੇ ਕਿੱਥੋਂ ਹੁਣ ਉਹ ਵੀ ਦੱਸਦੇ ਆ। ਜੰਗਲਾਂ 'ਚ ਇਕੱਠਾ ਕਰਾਂਗੇ ਜੰਗਲ। ਹੁਣ ਤੁਸੀਂ ਆਖੋਗੇ ਜੰਗਲ ਹੈ ਕਿੱਥੇ ਨੇ? ਆਹ ਮਾਰੋ ਮਾੜੀ ਇੰਨੇਗਾ ਮੜਾ ਜਿਹਾ ਮਾਰੀ ਛਾਲ ਬਾਈ।
ਪੈਦਲ ਟੱਪਾਂ
ਇਹ ਚੱਕ ਵੀ ਇਹਦੇ ਜਾਨਵਰਾਂ ਦਾ ਪੂਰਾ ਤਾਮਾ ਜਾਮਾ ਇੱਥੇ ਨੇ, ਆਪਾਂ ਸੱਪ ਸੁੱਪ ਨਿਕਲਿਆ ਆਵੇ, ਐ ਪਤਾ ਨਿਕਲ ਕੀ ਆਵੇ। ਖੈਰ ਆਪਾਂ ਤਾਂ ਬਾਲਣ ਇਕੱਠਾ ਕਰਦੇ ਆ ਚਾਹ ਖਾਤਰ। ਮਚਾ ਲਓ ਅੱਗ। ਆਹ ਸਿਰ ਤੇ ਇੱਕ ਆਈ ਸੀਗੀ, ਆਹਾ ਉਹ ਇੱਥੇ ਭਗਾ ਕੇ ਮਾਰੀ ਭਾਣਾ, ਚੱਜ ਦਾ ਕੰਮ ਵੀ ਨਹੀਂ ਹੁੰਦਾਗਾ। ਜਾਂ ਫੜ ਇੱਧਰ ਹੀ ਰੱਖਦਾ ਤਾਂ ਕੋਈ ਹੋਰ ਲੈ ਜਾਊਗਾ।
ਇੱਥੇ ਛੱਡ ਦੇ।
ਲਓ ਭਾਈ, ਓਏ ਹੋਏ ਹੋਏ ਹੋਏ, ਕਰਦੇ ਆ ਤਾਮਾ ਜਾਮਾ ਪੂਰਾ ਚਾਹ ਚੂ ਵਾਲਾ।
ਲੈ ਜੀ ਮਿੱਤਰੋ, ਚਾਹ ਚੂ ਰੈਡੀ ਹੈਗੀ, ਸਾਰਾ ਕੁਝ ਹੈਗਾ ਤੇ ਬੰਦੇ ਆਪਣੇ ਤਿਆਰ ਤੁਰ ਹੋ ਕੇ ਬਹਿ ਗਏ। ਹੁਣ ਆਪਾਂ ਚਾਹ ਛਕਦੇ ਆਂਗੇ ਪੂਰੀ ਮਿੱਠੇ ਮੁੱਠੇ ਵਾਲੀ, ਗੁੜ ਵਾਲੀ। ਤੇ ਦੇਖੋ ਭਈ ਮੁੰਡੇ ਬਹਿ ਗਏ ਸਾਰੇ ਲੈਣ ਦੇ ਵਿੱਚ ਪੱਲੀਆਂ ਤੇ ਚੱਠੇ ਤੇ। ਕਿਉਂ ਮੁੰਡੇ, ਹਾਈ ਕਰ ਦੋ ਕਰ ਇੱਕ ਵਾਰੀ। ਕਿਉਂ ਮੁੰਡੇ, ਤੂੰ ਨਹੀਂ ਕੀਤੀ? ਸੰਗ ਲੱਗਦੀ ਹੈ।
ਇਹ ਨਵਾਂ ਆਇਆ ਮੁੰਡਾ, ਠੀਕ ਹੈ।
ਹਾਂ।
ਚਾਹ ਪੀਂਦੇ ਆ, ਚਾਹ ਪੀ ਕੇ ਫਿਰ ਥੋੜਾ ਜਿਹਾ ਕੰਮ ਹੈ ਉਹ ਕਰਾਂਗੇ।
ਹੂੰ
ਤੇ ਸਾਰੇ ਭਰਾ ਖੇਤਾਂ ਦਾ ਆਨੰਦ ਲੈ ਰਹੇ ਆ ਅੱਜ, ਐਤਵਾਰ ਹੈ, ਸੰਡੇ ਹੈ, ਤੇ ਸਾਰੇ ਜ਼ਰੂਰ ਜਿਹੜੇ ਖੇਤੀ ਨਾਲ ਸੰਬੰਧਿਤ ਹੈ ਖੇਤ ਜਾਇਆ ਕਰੋ, ਸਾਰਿਆਂ ਨੂੰ ਅਪੀਲ ਹੈ।
ਹੂੰ
ਤੇ ਅਸੀਂ ਵੀ ਇੰਜੋਏ ਕਰ ਰਹੇ ਹਾਂ ਅੱਜ। ਬਾਬੂ ਸਾਡਾ ਭਰਾ ਲਵੀ, ਇਹ ਵੀ ਸਾਰੇ ਜੌਬ ਵਾਲੇ ਬੰਦੇ ਨੇ, ਬਿਜੀ ਨੇਗੇ, ਤੇ ਸਾਰੇ ਟਾਈਮ ਕੱਢਿਆ ਕਰੋ, ਬਹੁਤ ਸਕੂਨ ਮਿਲਦਾ ਖੇਤਾਂ ਦੇ ਵਿੱਚ ਆ ਕੇ।
ਹੂੰ ਐਤਵਾਰ ਨੂੰ ਮਤਲਬ ਸਾਰੇ ਜਾਣੇ ਜਿਹੜੇ ਮੁਲਾਜ਼ਮ ਹੋ ਗਏ, ਪੜ੍ਹੇ ਲਿਖੇ ਹੋ ਗਏ ਜਾਂ ਪੜ੍ਹਦੇ ਨੇਗੇ, ਐਤਵਾਰ ਨੂੰ ਇੱਕ ਦਿਨ ਇੰਜੋਏ ਕਰਨਾ ਬਹੁਤ ਹੀ ਜ਼ਰੂਰੀ ਹੈਗਾ।
ਤੇ ਚਾਹ ਪੀਂਦੇ ਹਾਂ ਹੁਣ।
ਇਹ ਆਪਣੇ ਮੁਲਾਜ਼ਮ ਸਾਹਿਬ ਕਹਿ ਰਹੇ ਨੇਗੇ। ਕਿਉਂ ਜਨਾਬ?
ਬਿਲਕੁਲ ਬਿਲਕੁਲ ਬਿਲਕੁਲ।
ਹੂੰ ਹੋ ਗਿਆ ਮੁੰਡੇ ਨੂੰ ਚਾਹ ਦਾ ਅਸਰ। ਕਿਉਂ ਬਾਬੂ, ਹੈ ਹੋ ਗਿਆ ਅਸਰ ਚਾਹ ਦਾ?
ਹੂੰ।
ਦੇਖ ਉਂਗਲਾਂ ਦੇਖ ਮੈਂ ਕਰਦਾ ਬੈਕਟੀਰੀਆ ਸਾਈਨ ਕਰਤੇ ਮੁੰਡੇ ਨੂੰ, ਕਹਿੰਦੇ ਹੋ ਗਿਆ ਅਸਰ। ਆ ਮੁੰਡਾ ਕਹਿੰਦੇ ਚਾਹ ਪੀ ਕੇ ਬਾਅਦ ਚ ਅਰਜਨ ਖਾਂਦਾ ਹੈਗਾ।
ਭੁਜੀਆ ਅਰਜਨ ਵਾਲਾ।
ਹੈ ਖਰ ਹੈ। ਲੈ ਬਈ ਚਾਹ ਚੂ ਪੀ ਕੇ ਹੁਣ ਜਮਾਂ ਹੁਣ ਕਾਇਮ ਹੋ ਗਏ ਸੇਵਕ। ਹੁਣ ਐਂ ਦੱਸ ਬਈ ਜਾਣਾ ਕਿੱਥੇ ਹੈਗਾ?
ਆਪਾਂ ਬਾਈ ਤਲਵੰਡੀ ਸਾਬੋ ਚੱਲਦੇ ਆ ਤਖਤ ਤੇ ਮੱਥਾ ਟੇਕਣ ਸਾਰੇ।
ਇਹ ਜਾਂਦੇ ਅਸੀਂ ਤਾਂ ਗਏ, ਇੱਕ ਤਾਂ ਵੀ ਸਾਡੀ ਗੁਰੂ ਆਪਣੀ ਧਰਤੀ ਤੇ ਦੂਜੀ ਗੱਲ ਅਸੀਂ ਬਲੌਗ ਪਹਿਲੀ ਵਾਰ ਸਟਾਰਟ ਕਰ ਰਹੇ ਹਾਂਗੇ। ਅਸੀਂ ਬਾਬਾ ਜੀ ਨੂੰ ਵਿੱਚ ਨਮਸਕਾਰ ਕਰਕੇ ਆਵਾਂਗੇ, ਸਾਡਾ ਬਲੌਗ ਵਧੀਆ ਚੱਲੇ ਤੇ ਵਧੀਆ ਅਸੀਂ ਇੱਦਾਂ ਪਾਉਂਦੇ ਰਹੀਏ ਤੇ ਆਪ ਜੀ ਦੇ ਰੂਬਰੂ ਹੁੰਦੇ ਰਹੀਏ। ਸਾਡੇ ਮਾਲਵੇ ਏਰੀਏ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੀ, ਬਹੁਤ ਜ਼ਿਆਦਾ ਸ਼ਕਤੀ ਵਾਲੀ ਜਗ੍ਹਾ ਅਸੀਂ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਪਹੁੰਚ ਚੁੱਕੇ ਆਂਗੇ ਅਤੇ ਇੱਥੇ ਮੱਥਾ ਮੁੱਥਾ ਟੇਕ ਕੇ ਅਤੇ ਇਹ ਤੋਂ ਬਾਅਦ ਵਿੱਚ ਕੀਰਤਨ ਸੁਣ ਕੇ ਤੁਹਾਨੂੰ ਆਪਾਂ ਬਸਤਰ ਵੀ ਦਿਖਾ ਰਹੇ ਆਂਗੇ। ਅਤੇ ਇੱਥੇ ਬਾਬਾ ਜੀ, ਬਾਬਾ ਦੀਪ ਸਿੰਘ ਜੀ ਦਾ ਭੋਰਾ ਹੈਗਾ ਇਹ। ਇੱਥੇ ਬਾਬਾ ਦੀਪ ਸਿੰਘ ਜੀ ਨੇ ਕਾਫੀ ਸਾਲ ਤਪੱਸਿਆ ਕੀਤੀ ਸੀਗੀ ਅਤੇ ਤੁਸੀਂ ਬਾਹਰਲਾ ਦ੍ਰਿਸ਼ ਵੀ ਦੇਖ ਸਕਦੇ ਹੋਗੇ। ਗੁਰੂ ਘਰ ਬਹੁਤ ਜ਼ਿਆਦਾ ਬਹੁਤ ਕਿੱਲਿਆਂ ਦੇ ਵਿੱਚ ਫੈਲਿਆ ਹੋਇਆ ਹੈਗਾ ਅਤੇ ਜੋ ਤੁਸੀਂ ਗੁਰੂ ਘਰ ਦੇਖ ਸਕਦੇ ਹੋਗੇ, ਗੁਰਦੁਆਰਾ ਲਿਖਣਸਾਰ, ਇਹ ਗੁਰੂ ਘਰ ਦੇ ਵਿੱਚ ਤੁਸੀਂ ਜ਼ਰੂਰ ਜਾਇਓ। ਜੇਕਰ ਤੁਹਾਡਾ ਕੋਈ ਬੱਚਾ ਪੜ੍ਹਨ ਦੇ ਵਿੱਚ ਨਲਾਇਕ ਹੈਗਾ ਜਾਂ ਫਿਰ ਤੁਹਾਡੀ ਕੋਈ ਬਿਮਾਰੀ ਦੇ ਨਾਲ ਤੁਸੀਂ ਜੂਝ ਰਹੇ ਹੋਗੇ ਤਾਂ ਤੁਸੀਂ ਇੱਥੇ ਇਸ਼ਨਾਨ ਕਰ ਸਕਦੇ ਹੋਗੇ। ਜੇਕਰ ਤੁਹਾਡਾ ਬੱਚਾ ਨਹੀਂ ਪੜ੍ਹਦਾ ਹੈਗਾ ਤਾਂ ਤੁਸੀਂ ਪੈਂਤੀ ਵੀ ਲਿਖ ਸਕਦੇ ਹੋਗੇ। ਅਤੇ ਹੁਣ ਅਸੀਂ ਦੇਗ ਬਾਬੇ ਜੀ ਤੋਂ ਲੈ ਕੇ ਦੇਗ ਪ੍ਰਾਪਤ ਕਰਕੇ ਅਸੀਂ ਛਕ ਕੇ ਅਤੇ ਅਸੀਂ ਚਾਲੇ ਪਾਤੇ ਅਤੇ ਅੱਜ ਦਾ ਬਲੌਗ ਅਸੀਂ ਇੱਥੇ ਹੀ ਖਤਮ ਕਰ ਦਿਆਂਗੇ। ਜੇਕਰ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਤਾਂ ਸਾਨੂੰ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।